ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਦੀ ਅਪਾਰ ਕਿਰਪਾ ਹੋਈ ਹੈ ਅਜਨਾਲੇ ਕਲਗੀਧਰ ਗੁਰਦੁਆਰਾ ਸਾਹਿਬ, ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਵਾਸਤੇ ਉਪਰਾਲਾ ਕੀਤਾ ਗਿਆ। ਇਹ ਗੁਰਬਾਣੀ ਦੇ ਨਾਲ ਜੋੜਨ। ਅੱਜ ਕੱਲ੍ਹ ਨਸ਼ੇ ਦਾ ਬਹੁਤ ਜ਼ੋਰ ਹੋ ਚੁੱਕਾ ਹੈ। ਮਨ ਵਿੱਚ ਵਿਚਾਰ ਆਏ, ਇਹਨਾਂ ਬੱਚਿਆਂ ਕੋਲੋਂ ਸਾਡੀ ਇਹ ਪਨੀਰੀ ਤਿਆਰ ਹੋ ਰਹੀ ਹੈ, ਇਸ ਪਨੀਰੀ ਨੂੰ ਫਲ ਲਾਉਣਾ ਹੈ। ਗੁਰੂ ਨਾਨਕ ਦੇਵ ਦਾ ਸਿਧਾਂਤ ਹੈ ਘਰ ਘਰ ਧਰਮਸਾਲ। ਮਨ ਵਿੱਚ ਧਰਮਸਾਲ ਚਲਾਉਣ ਦੀ ਇਹਨਾਂ ਗੁਰਸਿੱਖਾਂ ਗੁਰਮੁਖਾਂ ਨੇ ਉਪਰਾਲਾ ਕੀਤਾ ਹੈ। ਜਿਨ੍ਹਾਂ ਬੱਚਿਆਂ ਨੇ ਦੋ ਮਹੀਨੇ ਗੁਰੂ ਮਹਾਰਾਜ ਦੇ ਜਸ ਗਾਏ ਨੇ, ਗੁਰੂ ਮਹਾਰਾਜ ਦਾ ਨਾਮ ਜਪਿਆ ਹੈ, ਪੰਜਾਂ ਪਿਆਰਿਆਂ ਦੇ, ਸਾਹਿਬਜ਼ਾਦਿਆਂ ਦੇ, ਹੋਰ ਗੁਰਮਤਿ ਮਰਿਆਦਾ ਦੇ ਅਨੁਸਾਰ ਬਾਣੀ ਦੇ ਨਾਲ ਜੋੜ ਰਹੇ ਨੇ। ਇਹਨਾਂ ਨੂੰ ਅਸੀਂ ਸਾਰੇ ਸੰਗਤ ਰਲ ਕੇ ਅਜਨਾਲਾ ਵਾਸੀ ਅਤੇ ਭੈਣ ਭਰਾਵਾਂ ਨੇ, ਗੁਰਦੁਆਰਾ ਕਲਗੀਧਰ ਕਮੇਟੀ ਨੇ ਸਨਮਾਨਿਤ ਕਰਨ ਵਾਸਤੇ ਸ਼ੌਲ ਦਿੱਤੇ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਮੇਟੀ ਵਾਲਿਆਂ ਦਾ, ਇਹਨਾਂ ਭੈਣ ਜੀਆਂ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਚੰਗੇ ਰਾਹ 'ਤੇ ਚੱਲਣ ਵਾਸਤੇ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੋਈ ਬੱਚਿਆਂ ਨੂੰ ਗਰਮ ਜਰਸੀਆਂ ਵੀ ਵੰਡੀਆਂ ਗਈਆਂ ਜੀ।
ਹਾਂ, ਗਰਮ ਬੱਚੇ ਜੀ।
ਅੱਜ ਦਾ ਪ੍ਰੋਗਰਾਮ ਇਹ ਹੈ ਜੀ ਕਿ ਸਾਥੀਆਂ ਨੇ ਰਲ ਕੇ, ਅਜਨਾਲੇ ਨਿਵਾਸੀਆਂ ਨੇ ਤੇ ਹੋਰ ਵੀ ਸੱਜਣਾ ਬੇਲੀਆਂ ਨੇ ਇਹ ਵਿਚਾਰ ਕੀਤਾ ਵੀ ਗੁਰੂ ਘਰ ਦੇ ਲੰਗਰ ਗੁਰੂ ਰਾਮਦਾਸ ਜੀ ਖੁੱਲ੍ਹੇ ਅਟੁੱਟ ਵਰਤਾ ਰਹੇ ਨੇ ਤੇ ਚੱਲ ਰਹੇ ਨੇ, ਤੇ ਬੈਠੇ ਮਨ 'ਚ ਦਾਸਾਂ ਦੇ ਫੁਰਨਾ ਆਇਆ ਕਿ ਆਪਾਂ ਕੋਈ ਵਿੱਦਿਆ ਦਾ ਵੀ ਲੰਗਰ ਲਾਈਏ ਤਾਂ ਕਿ ਥੋੜ੍ਹਾ ਜਿਹਾ ਸਮਾਜ ਸੁਧਾਰ ਆਵੇ ਕੁਛ। ਫਿਰ ਇਸੇ ਸੋਚ ਨਾਲ ਗੁਰਮਤਿ ਗਿਆਨ ਲਹਿਰ ਸੁਸਾਇਟੀ ਅਜਨਾਲਾ ਨਾਂ ਹੇਠ ਇੱਕ ਸੁਸਾਇਟੀ ਬਣਾ ਕੇ ਉਹਦੇ ਵਿੱਚ ਤਿੰਨ ਸਾਲ ਤੋਂ ਬੱਚੇ ਤੋਂ ਲੈ ਕੇ ਸੋਲਾਂ ਸਤਾਰਾਂ ਸਾਲ ਬੱਚੇ ਤੱਕ, ਸਾਨੂੰ ਦੋ ਮਹੀਨੇ ਹੋ ਗਏ ਆ ਸੁਸਾਇਟੀ ਨੂੰ ਇਸ ਕਲਾਸਾਂ ਸ਼ੁਰੂ ਕਰਦਿਆਂ ਨੂੰ। ਉਹਦੇ ਵਿੱਚ ਤਕਰੀਬਨ ਸਾਡੇ ਕੋਲ ਪੰਜਾਹ ਬੱਚੇ ਹੋ ਗਏ ਆ, ਜਿਹਦੇ ਵਿੱਚ ਕੋਈ ਫੀਸ ਨਹੀਂ, ਕੋਈ ਕਾਪੀ ਪੈਨਸਲ ਦਾ ਖਰਚਾ ਨਹੀਂ, ਹੋਰ ਕੋਈ ਵੀ ਕਿਸੇ ਤਰ੍ਹਾਂ ਦਾ ਖਰਚਾ ਨਹੀਂ। ਇਹਦੇ ਵਿੱਚ ਦੋ ਜਿਹੜੇ ਪੰਜਾਬੀ ਨੂੰ ਚੰਗੀ ਤਰ੍ਹਾਂ ਜਾਣਦੇ ਆ ਅਤੇ ਗੁਰੂ ਗਿਆਨ ਦੇ ਵਿੱਚ ਪੂਰੇ ਤਤਪਰ ਨੇ, ਦੋ ਟੀਚਰ ਸਾਹਿਬਾਨ ਭੈਣ ਜੀ ਨੇ ਰੱਖੇ ਨੇ। ਉਹ ਬੱਚਿਆਂ ਨੂੰ ਪੰਜ ਵਜੇ ਤੋਂ ਲੈ ਕੇ ਛੇ ਸਵਾ ਛੇ ਵਜੇ ਤੱਕ ਊੜੇ ਅਤੇ ਜੂੜੇ ਨਾਲ ਜੋੜਦੇ ਨੇ ਅਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਸਾਨੂੰ ਸੰਗਤ ਵੀ ਸਾਥ ਦਿੰਦੀ ਆ ਅਤੇ ਬੱਚੇ ਵੀ ਜਿਹੜੇ ਨੇ ਉਹ ਜਦੋਂ ਜਿਹੜਾ ਵੀ ਸੁਣਦਾ ਉਹ ਦੁਬਾਰਾ ਜ਼ਰੂਰ ਆਉਂਦਾ ਕਿ ਬੱਚਿਆਂ ਨੂੰ ਵੇਖੀਏ ਕਿ ਬੱਚੇ ਕਿਸ ਤਰ੍ਹਾਂ ਪੜ੍ਹ ਰਹੇ ਨੇ।
ਕੀ ਮਕਸਦ ਹੈ ਜੀ ਇਹ ਕਰਨ ਦਾ?
ਮਕਸਦ ਇਹ ਆ ਕਿ ਇੱਕ ਤਾਂ ਪਹਿਲੀ ਗੱਲ ਤਾਂ ਸਾਡੇ Punjab 'ਚੋਂ ਪੰਜਾਬੀ ਤੋਂ ਬਹੁਤ ਦੂਰ ਹੋਏ ਲੋਕ, ਅਤੇ ਦੂਸਰਾ ਗੁਰਬਾਣੀ ਤੋਂ ਵੀ ਬਹੁਤ ਹੀ ਲੋਕ ਜਿਹੜੇ ਆ ਪਿਛਾਂਹ ਹਟ ਰਹੇ। ਬਹੁਤਾ ਕੋਈ ਨਾ ਕੋਈ ਅਤਕਥ ਨਹੀਂ, ਕੋਈ ਗੁੱਸਾ ਕਰੇ ਤਾਂ ਮੈਨੂੰ ਕੋਈ ਇਸ ਗੱਲ ਦਾ ਨਹੀਂ ਕਿ ਮਾਂ ਪਿਓ ਵੀ ਜਿਹੜੇ ਆ ਬਹੁਤੀ ਤਰਜੀਹ ਨਹੀਂ ਦੇ ਰਹੇ ਕਿ ਬੱਚਿਆਂ ਨੂੰ ਕਿਸੇ ਧਰਮ ਨਾਲ, ਆਪਣੇ ਧਰਮ ਨਾਲ ਜੋੜੀਏ। ਕੋਈ ਵੀ ਧਰਮ ਹੈ, ਮਾਂ ਪਿਓ ਦਾ ਪਹਿਲਾ ਫਰਜ਼ ਬਣਦਾ ਕਿ ਉਹਨੂੰ ਧਰਮ ਨਾਲ ਜੋੜੀਏ। ਸਾਡਾ ਤਾਂ ਇੱਕੋ ਏਜੰਡਾ ਊੜਾ ਅਤੇ ਜੂੜਾ, ਜੇ ਪ੍ਰਫੁੱਲਤ ਕਰ ਗਏ ਤਾਂ ਸਾਡਾ ਇਸ ਧਰਤੀ 'ਤੇ ਸਫਲ ਹੋ ਜਾਊਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੰਗਲ ਸਿੰਘ ਹੈ ਵੀਰ ਜੀ। ਵੀਰ ਜੀ, ਇਹ ਕਲਾਸਾਂ ਹੀ ਚਾਲੂ ਕੀਤੀਆਂ ਗੁਰਮਤਿ ਗਿਆਨ ਲਹਿਰ ਸੁਸਾਇਟੀ ਅਜਨਾਲਾ ਦੇ ਨਾਂ 'ਤੇ। ਇਹ ਬੱਚਿਆਂ ਦੀਆਂ ਕਲਾਸਾਂ ਹੁੰਦੀਆਂ, ਧਾਰਮਿਕ ਕਲਾਸਾਂ ਨੇ ਜੀ।
ਸਾਨੂੰ ਦੋ ਮਹੀਨੇ ਹੋ ਗਏ ਚਾਲੂ ਕੀ ਚਾਲੂ ਕੀਤੀਆਂ ਨੂੰ ਜੀ। ਇਸ ਤੋਂ ਪਹਿਲਾਂ ਵੀ ਅਸੀਂ ਇੱਕ ਬੱਚਿਆਂ ਨੂੰ ਸਮਾਨ ਲਿਆ ਕੇ ਦੇ ਚੁੱਕੇ। ਅੱਜ ਬੱਚਿਆਂ ਨੂੰ ਸਰਦਾਰ ਕੰਵਰ ਪ੍ਰਤਾਪ ਸਿੰਘ ਅਜਨਾਲਾ ਵੱਲੋਂ ਬੱਚਿਆਂ ਨੂੰ ਟਰੈਕ ਸੂਟ ਦਿੱਤੇ ਗਏ ਨੇ, ਉਹੀ ਅੱਜ ਦੇ ਰਹੇ ਹਾਂ ਜੀ। ਉਹ ਆਪ ਨਹੀਂ ਆਏ, ਉਹਨਾਂ ਵੱਲੋਂ ਭੇਜੇ ਗਏ ਤਾਂ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ ਜੀ।
ਕੀ ਮਕਸਦ ਹੈ ਸਾਰਾ ਲਹਿਰ ਚਲਾਉਣ ਦਾ ਜੀ?
ਲਹਿਰ ਚਲਾਉਣ ਦਾ ਮਕਸਦ ਇਹ ਵੀ ਸਾਡੇ ਬੱਚੇ ਜਿਹੜੇ ਆ ਪੱਤਰ ਧੁੰਦੇ ਜਾਣ ਡੇ ਬਹੁਤ ਜ਼ਿਆਦਾ ਜੀ, ਇੱਕ ਸਿੱਖੀ ਤੋਂ ਦੂਰ ਜਾ ਰਹੇ ਨੇ। ਸਾਡਾ ਮਕਸਦ ਇਹ ਵੀ ਸਿੱਖੀ ਦੇ ਨਾਲ ਬੱਚੇ ਆਉਣ, ਸਿੱਖੀ ਨਾਲ ਜੁੜਨ ਅਤੇ ਸਿੱਖੀ ਦਾ ਪ੍ਰਚਾਰ ਹੋਵੇ ਜੀ।